ਰੇਨੂ ਬਾਲਾ।
ਕਿਹੜੇ ਇਲਾਕੇ ਤੋਂ?
ਥ੍ਰੀ ਵੱਲ ਤੋਂ।
ਤੇ ਕਿਸ ਤਰ੍ਹਾਂ ਪੇਸ਼ੈਂਟ ਹੈ ਤੁਹਾਡੇ ਜਿਹੜੇ, ਕੀ ਗੱਲ ਹੋਈ ਸੀ?
ਗੱਲ ਕੁਛ ਵੀ ਨਹੀਂ, ਗੱਲ ਇਹਨਾਂ ਨੇ ਇਹ ਕਿ ਥੋੜੀ ਜਿੱਥੇ ਪੀਂਦੇ ਸੀ ਨਾ, ਇਹ ਉੱਥੋਂ ਲੈ ਕੇ ਆਏ ਸੀ ਇਹਨਾਂ ਨੇ।
ਕੱਲ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ?
ਕੰਡੀਸ਼ਨ ਅਗਰ ਕਾਫੀ ਬ- ਅੱਗੇ ਪਹਿਲਾਂ ਕ੍ਰਿਟੀਕਲ, ਹੁਣ ਕਾਫੀ ਬੜਾ ਸੁਧਾਰ ਆਇਆ ਹੈ।
ਇੱਥੇ ਟ੍ਰੀਟਮੈਂਟ ਵਧੀਆ?
ਹਾਂਜੀ, ਵਧੀਆ ਹੋ ਗਿਆ।
ਕਿਸ ਤਰ੍ਹਾਂ ਦੀ ਮੁਲਾਕਾਤ ਹੈ?
ਹੁਣ ਅੱਗੇ ਨਾਲੋਂ ਜ਼ਰਾ ਕਾਫੀ ਬੈਟਰ ਹੈ।
ਕੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਨਾ ਪੀਓ ਇਹ ਸ਼ਰਾਬ ਫ੍ਰੀ ਦੀ, ਕੋਈ ਫਾਇਦਾ ਨਹੀਂ ਹੈਗਾ, ਨੁਕਸਾਨ ਹੈ ਜ਼ਿਆਦਾ। ਹੱਥ ਜੋੜ ਕੇ ਬੇਨਤੀ ਹੈ ਕਿ ਛੋਟੇ ਛੋਟੇ ਬੱਚੇ, ਉਹਨਾਂ ਵੱਲ ਧਿਆਨ ਦਿਓ।
ਸਰਕਾਰ ਵੱਲੋਂ
ਸਰਕਾਰ ਵੱਲੋਂ ਕਹਿੰਦੇ ਕਿ ਜਿਹੜੇ ਦਿੰਦੇ ਆ ਸ਼ਰਾਬ, ਉਹਨਾਂ ਵੱਲ ਜ਼ਿਆਦਾ ਨਿਗਰਾਨੀ ਕਰਨ।
ਸਰਕਾਰ ਵੱਲੋਂ ਤੁਹਾਨੂੰ ਕਿੱਦਾਂ ਦੀ ਮਦਦ ਲਾਈ ਕੀਤੀ ਗਈ ਹੈ, ਕਿ ਹੌਸਲਾ ਦਿੱਤਾ ਗਿਆ?
ਸਾਨੂੰ ਹੌਸਲਾ ਬਹੁਤ ਦਿੱਤਾ ਉਹਨਾਂ ਨੇ, ਟ੍ਰੀਟਮੈਂਟ ਵੀ ਵਧੀਆ ਚੱਲਦਾ ਹੈ, ਡਾਕਟਰ ਸਾਰਾ ਸਟਾਫ ਵੀ ਬਹੁਤ ਵਧੀਆ ਇੱਥੋਂ ਦਾ, ਕੋਆਪਰੇਟ ਕਰਦਾ ਹੈ ਸਾਰਾ ਨਾਲ।
ਅਵਿਨਾਸ਼ ਕੁਮਾਰ।
ਕਿਹੜੇ ਪਿੰਡ ਤੋਂ?
ਪਤਾਲਪੁਰੀ ਤੋਂ।
ਕੀ ਗੱਲ ਹੋਈ ਸੀ?
ਇਹ ਅਸੀਂ ਤਾਂ ਗਏ ਸੀ ਕੰਮ ਤੇ, ਇਹਨਾਂ ਨੇ ਸਵੇਰੇ ਸ਼ਰਾਬ ਪੀਤੀ ਸੀ। ਸਾਡੇ ਪਿੰਡ ਵੇਚਦਾ ਨਾ ਮੁੰਡਾ, ਉਹਦੇ ਕੋਲ ਲੈ ਕੇ ਪੀਤੀ ਸੀ। ਤੇ ਬਾਚੇ ਆਂਦੇ ਜਲਨ ਹੋਣ ਡਈ ਆ, ਤੇ ਅਸੀਂ ਤੇ ਸਵੇਰੇ ਆਂਦੇ ਜਲਨ ਹੋਣ ਡਈ ਆ। ਰਾਤੀ ਇਹਨਾਂ ਨੇ ਉਲਟੀ ਉਲਟੀ ਕੀਤੀ ਸੀ, ਉਦੋਂ ਠੀਕ ਗਏ ਸੀ। ਸਵੇਰੇ ਆਂਦੇ ਜਲਨ ਹੋਣ ਡਈ ਆ, ਤੇ ਆਪਾਂ ਫਿਰ ਕੋਈ ਤਕਰੀਬਨ ਤਿੰਨ ਵਜੇ ਲੈ ਕੇ ਆਏ ਹਸਪੀਟਲ 'ਚ, ਦਾਖਲ ਕਰਾਇਆ। ਹੁਣ ਤੇ ਠੀਕ ਹੈ, ਫਰਕ ਹੈਗਾ।
ਕਿਸ ਤਰ੍ਹਾਂ ਦਾ ਇਲਾਜ ਕੀਤਾ ਹੈ?
ਵਧੀਆ ਵਾ।
ਕਈ ਲੋਕ ਕਹਿੰਦੇ ਆ ਜੀ ਸਰਕਾਰੀ ਹਸਪਤਾਲਾਂ 'ਚ ਇਲਾਜ ਨਹੀਂ ਸਹੀ ਚੱਲਦਾ, ਕੀ
ਨਹੀਂ, ਅਸੀਂ ਤੇ ਲੈ ਕੇ ਆਏ, ਸਾਡਾ ਤੇ ਹੁਣ ਫਰਕ ਹੈ, ਕਾਫੀ ਫਰਕ ਆ।
ਤਾਂ ਹੁਣ ਮਰੀਜ਼ ਕੇ
ਹਾਂ, ਠੀਕ ਆ। ਪਹਿਲਾਂ ਆਂਦੇ ਜਲਨ ਹੋਣ ਡਈ ਆ, ਕਾਬਰ ਪੈਣ ਡਈ ਆ, ਹੁਣ ਤੇ ਠੀਕ ਆ, ਹੁਣ ਕੁਝ ਨਹੀਂ ਹੋਣ ਡਿਆ।
ਜਿਹੜੇ ਲੋਕ ਗੰਦੀ ਸ਼ਰਾਬ ਪੀਂਦੇ, ਕੀ ਅਪੀਲ ਕਰਨਾ?
ਉਹਨਾਂ ਨੂੰ ਪਈ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਇਹ ਸਾਡੇ ਪਿੰਡ ਕਈ ਹੈਗੇ ਏਦਾਂ ਵੇਚਦੇ ਆ, ਲਿਆ ਕੇ ਵੇਚਦੇ ਆ। ਇੱਕ ਨੂੰ ਤੇ ਫੜੇ ਆ ਤੇ ਦੋ ਤਿੰਨ ਹੋਰ ਹੈਗੇ ਆ, ਉਹਨਾਂ ਨੂੰ ਵੀ ਫੜਿਆ ਜਾਵੇ।
ਹੁਣ ਮਰੀਜ਼ ਠੀਕ ਹੈ?
ਠੀਕ ਹੈ, ਵਧੀਆ।
ਹਸਪਤਾਲ ਵੱਲੋਂ ਕਿਸ ਤਰ੍ਹਾਂ?
ਵਧੀਆ ਵਧੀਆ।
ਜੀ ਸਰ, ਜਿਹੜੀ ਮੰਦਭਾਗੀ ਘਟਨਾ ਜਿਹੜੀ ਆ ਮਜੀਠੇ ਹਲਕੇ ਚ ਹੋਈ ਆ, ਕਿੰਨੇ ਕੁ ਲੋਕ ਜਿਹੜੇ ਆ ਇਸ ਜਿਹੜੇ ਸ਼ਰਾਬ ਦੇ ਜਿਹੜੇ ਆ ਦਾਇਰੇ ਦੇ ਵਿੱਚ, ਘਟਨਾ ਦੇ ਵਿੱਚ ਜਿਹੜੇ ਪੀੜਤ ਆ?
ਸੋ ਸਾਡੇ ਕੋਲ ਇੱਥੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਅਹ, ਕੋਈ ਸਤਾਰਾਂ ਪੇਸ਼ੈਂਟ ਜਿਹੜੇ ਨੇ ਹੁਣ ਤੱਕ ਸਾਡੇ ਕੋਲ ਦਾਖਲ ਨੇ ਤੇ ਚਾਰ ਪੇਸ਼ੈਂਟ ਜਿਹੜੇ ਹੁਣ ਫਰੈਸ਼ ਹੋਣੇ, ਮੈਨੂੰ ਥੋੜੀ ਦੇਰ ਪਹਿਲਾਂ ਪਤਾ ਲੱਗਿਆ, ਐਮਰਜੈਂਸੀ ਦੇ ਵਿੱਚ ਆਏ ਨੇ। ਇਹ ਸਾਰੇ ਦੇ ਸਾਰੇ ਪੇਸ਼ੈਂਟਸ ਜਿਹੜੇ ਨੇ ਮਜੀਠਾ ਏਰੀਆ ਏਰੀਏ ਦੇ ਹੀ ਨੇ। ਸੋ ਇਹ ਜਿਹੜੀ ਇੱਕ ਸਪੂਰੀਅਸ ਸ਼ਰਾਬ ਜਿਹੜੀ ਹੈ, ਘਟੀਆ ਸ਼ਰਾਬ ਪੀਣ ਤੋਂ ਬਾਅਦ ਸਾਰੇ ਦੇ ਸਾਰੇ ਇਹਨਾਂ ਨੂੰ ਸਾਰਿਆਂ ਨੂੰ ਪ੍ਰੋਬਲਮ ਹੋਈ ਆ। ਸੋ ਉਹਨਾਂ ਸਾਰਿਆਂ ਦਾ ਇਲਾਜ ਚੱਲ ਰਿਹਾ। ਇਹਨਾਂ ਚੋਂ ਪੰਜ ਕੁ ਪੇਸ਼ੈਂਟ ਜਿਹੜੇ ਜਿਨ੍ਹਾਂ ਦੀ ਕੰਡੀਸ਼ਨ ਥੋੜੀ ਜ਼ਿਆਦਾ ਸੀਰੀਅਸ ਸੀ, ਉਹ ਆਈਸੀਯੂ ਦੇ ਵਿੱਚ ਨੇ। ਬਾਕੀ ਨਾਰਮਲ ਜਿਹੜੇ ਸਾਡੇ ਮੈਡੀਸਨ ਦੇ ਵਾਰਡ ਨੇ, ਉਹਨਾਂ ਦੇ ਵਿੱਚ ਇਹ ਪੇਸ਼ੈਂਟ ਐਡਮਿਟਡ ਨੇ। ਸੋ ਇੱਥੇ ਸਾਡੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੀ ਟ੍ਰੀਟਮੈਂਟ ਦੀ ਸਹੂਲਤ ਸਾਡੇ ਕੋਲ ਹੈਗੀ ਆ। ਸੋ ਉਹ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਹੈਗਾ ਉਹ ਚੱਲ ਰਿਹਾ। ਸੋ ਹੋਪਫੁਲੀ ਇਹ ਸਾਰੇ ਪੇਸ਼ੈਂਟ ਜਿਹੜੇ ਨੇ ਇੱਥੇ ਠੀਕ ਹੋ ਜਾਣਗੇ।
ਸਰ, ਸਾਰੇ ਸਾਰੇ ਜਿਹੜੇ ਸ਼ਰਾਬ ਦੇ ਨਸ਼ੇ ਤੇ ਹੀ ਆ ਕਿ ਜਾਂ ਹੋਰ ਵੀ ਕੋਈ ਇਹਨਾਂ ਦੇ ਵਿੱਚ ਹੈਗੀ ਕੋਈ?
ਜਿਹੜੇ ਇਹ ਪੇਸ਼ੈਂਟ ਨੇ, ਇਹ ਸਾਰੇ ਦੇ ਸਾਰੇ ਸ਼ਰਾਬ ਦੇ ਨਸ਼ੇ ਵਾਲੇ ਹੀ ਨੇ। ਇਹਦੇ ਚ ਦੂਸਰਾ ਕੋਈ ਪੇਸ਼ੈਂਟ ਨਹੀਂ ਹੈਗਾ।
ਤੇ ਜਿਹੜਾ ਟ੍ਰੀਟਮੈਂਟ ਕਰ ਰਹੇ, ਕੋਈ ਸਪੈਸ਼ਲ ਵੀ ਤੁਹਾਡੇ ਵੱਲੋਂ ਜਿਹੜਾ ਵਾ ਹਸਪੀਟਲ ਵੱਲੋਂ ਜਿਹੜਾ ਕੋਈ ਇੰਜੈਕਸ਼ਨ ਜਾਂ ਹੋਰ ਕੋਈ ਟ੍ਰੀਟਮੈਂਟ ਵਾਸਤੇ ਸਪੈਸ਼ਲ ਡੋਜ਼ ਦਿੱਤੀ ਜਾ ਰਹੀ?
ਦੇਖੋ, ਜੋ ਵੀ ਇਸ ਅਲਕੋਹਲ ਪੋਇਜ਼ਨਿੰਗ ਦਾ ਐਂਟੀਡੋਟ ਹੈ, ਜੋ ਜੋ ਇੰਜੈਕਸ਼ਨਸ ਹੈਗੇ ਨੇ, ਉਹ ਸਾਡੇ ਕੋਲ ਸਾਰੇ ਅਵੇਲੇਬਲ ਨੇ। ਉਹ ਸਾਰੇ ਇੱਥੇ ਅਸੀਂ ਦੇ ਰਹੇ ਹਾਂ। ਗੁਰੂ ਨਾਨਕ ਦੇਵ ਹਸਪਤਾਲ 'ਚ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈਗੀ ਸਾਡੇ ਕੋਲ। ਆਈਸੀਯੂ ਵੀ ਸਾਡਾ ਜਿਹੜਾ ਹੈਗਾ, ਉੱਥੇ ਵੀ ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਰੱਖਣ ਲਈ ਹਰ ਤਰ੍ਹਾਂ ਦੀ ਸਾਡੇ ਕੋਲ ਸਹੂਲਤ ਹੈ। ਔਰ ਇੱਥੇ ਹਰ ਅ, ਮਰੀਜ਼ ਦਾ ਜਿਹੜਾ ਵੀ ਕੋਈ ਅਲਕੋਹਲ ਪੋਇਜ਼ਨਿੰਗ ਨਾਲ ਆਇਆ, ਉਹਦਾ ਇਲਾਜ ਬਿਲਕੁਲ ਫ੍ਰੀ ਕੀਤਾ ਜਾ ਰਿਹਾ। ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਾਰਾ ਟੋਟਲੀ ਫ੍ਰੀ ਕੀਤਾ ਜਾ ਰਿਹਾ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਹ, ਇੱਥੇ ਚਾਰजेस ਨਹੀਂ ਲੱਗ ਰਹੇ। ਸਾਰੀਆਂ ਦਵਾਈਆਂ, ਸਭ ਕੁਝ ਇੱਥੇ ਫ੍ਰੀ ਹੀ ਪੇਸ਼ੈਂਟਸ ਨੂੰ ਦਿੱਤਾ ਜਾ ਰਿਹਾ।
ਸਰ, ਪਰਸੋਂ ਵੀ ਇਹ ਦੋ ਦਿਨ ਤਕਰੀਬਨ ਹੋ ਗਏ ਇਸ ਚੀਜ਼ ਦੀ ਜਿਹੜੀ ਘਟਨਾ ਵਾਪਰੀ ਆ, ਹੁਣ ਵੀ ਪੇਸ਼ੈਂਟ ਕੋਈ ਆ ਰਿਹਾ, ਕੀ ਲੱਗਦਾ ਕਿ ਉਹ ਹਾਲੇ ਅਵੇਅਰ ਨਹੀਂ ਹੋਏ? ਤਾਂ ਜੇ ਜਿਹੜੀਆਂ ਮੌਤਾਂ ਹੋਈਆਂ ਵਾ ਉਹਨਾਂ ਤੋਂ ਇਹਨਾਂ ਬਿਲਕੁਲ ਬੇਖੌਫ ਨੇ ਕਿ ਇਹਨਾਂ ਜਿਹੜੀ ਜ਼ਹਿਰੀਲੀ ਚੀਜ਼ ਦੀ ਲੋਕ ਉਹ ਖਾ ਕੇ ਹਾਲੇ ਵੀ ਜਿਹੜੇ ਉਸ ਚੀਜ਼ ਦੇ ਨਾਲ?
ਦੇਖੋ, ਜਿਹੜੀ ਜ਼ਹਿਰੀਲੀ ਸ਼ਰਾਬ ਆ, ਜਿਸ ਨੇ ਜ਼ਿਆਦਾ ਮਾਤਰਾ ਦੇ ਵਿੱਚ ਲਈ ਆ, ਉਹ ਜਾਂ ਤਾਂ ਉਸੇ ਟਾਈਮ ਡੈਥ ਹੋ ਗਈ ਆ ਜਾਂ ਉਸ ਤੋਂ ਥੋੜੀ ਦੇਰ ਬਾਅਦ ਉਹ ਜਿਹੜੇ ਮਰੀਜ਼ ਨੇ ਉਹ ਸੀਰੀਅਸ ਹੋ ਕੇ ਉਸ ਤੋਂ ਬਾਅਦ ਹਸਪਤਾਲਾਂ 'ਚ ਗਏ ਨੇ। ਉੱਥੇ ਕਈ ਵਾਰ ਕਈ ਪੇਸ਼ੈਂਟਸ ਦੀ ਡੈਥ ਵੀ ਹੋਈ ਆ ਜਾਂ ਉਹ ਅਜੇ ਵੀ ਸੀਰੀਅਸ ਪਏ ਨੇ। ਜਿਨ੍ਹਾਂ ਮਰੀਜ਼ਾਂ ਨੇ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਉਹ ਜ਼ਹਿਰੀਲੀ ਸ਼ਰਾਬ ਪੀਤੀ ਆ, ਉਹਨਾਂ ਦੇ ਵਿੱਚ ਲੇਟ ਜਿਹੜੇ ਇਫੈਕਟ ਨੇ ਇਸ ਜ਼ਹਿਰੀਲੀ ਸ਼ਰਾਬ ਦੇ, ਉਹ ਹੁਣ ਆਣੇ ਸ਼ੁਰੂ ਹੋਏ ਨੇ। ਸੋ ਇਸ ਕਰਕੇ ਜਿਹੜੇ ਹੈਗੇ ਨੇ ਕੁਝ ਪੇਸ਼ੈਂਟ ਅੱਜ ਵੀ ਆਏ ਨੇ। ਬਾਕੀ ਹੈਲਥ ਡਿਪਾਰਟਮੈਂਟ ਵੀ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹ ਸਰਵੇ ਕਰ ਰਹੇ ਨੇ। ਇਸ ਤਰ੍ਹਾਂ ਦਾ ਕੋਈ ਵੀ ਮਰੀਜ਼ ਜਿਹੜਾ ਪਿੰਡਾਂ ਦੇ ਵਿੱਚ ਦਿਖ ਰਿਹਾ, ਉਹ ਗੁਰੂ ਨਾਨਕ ਦੇਵ ਹਸਪਤਾਲ ਜਾਂ ਨੇੜੇ ਦੇ ਹਸਪਤਾਲ ਦੇ ਵਿੱਚ ਉਹ ਭੇਜ ਰਹੇ ਨੇ।